ਤੁਹਾਡਾ ਲਵਪ੍ਰੀਤ YouTube channel ਤੇ ਸਵਾਗਤ ਕੀਤਾ ਜਾਂਦਾ। ਅੱਜ ਆਪਾਂ ਦੋ ਵਹਿੜਾਂ ਦੀ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਬੁਰਜ ਹਰੀਕਾ, ਤਹਿਸੀਲ ਨੂੰ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਪੈਂਦਾ। ਬਾਕੀ ਦੀ ਬਾਂਦੀ ਦੇ ਦੀ ਡਿਟੇਲ ਲੈਨੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਆਪਣੇ ਕੋਲ ਕਿੰਨੀਆਂ ਗਾਈਆਂ ਆਈਆਂ?
ਦੋ ਆਈ।
ਅੱਛਾ ਜੀ, ਕਿੰਨੇ ਕੁ ਡੇਲੀ ਚ ਰਿਟਰਨ ਰੋਜ਼ਾਨਾ ਆਪਣੇ ਨਗ ਰਹਿੰਦੇ ਹੈਗੇ ਰੂਟੀਨ ਚ ਜਿਹੜੀ?
ਅੱਠ ਦਸ ਵੀ ਹੁੰਦੇ ਆ, ਦੋ ਵੀ ਹੁੰਦੇ ਆ, ਖੜੀਆਂ ਅੰਦਰੋਂ ਹਜੇ ਕੱਚੀਆਂ ਆ ਬੜਾ।
ਠੀਕ ਹੈ ਜੀ, ਕੱਚੀਆਂ ਗਾਈਆਂ ਆਈਆਂ। ਬਾਈ ਦਾ ਆਪਣੇ ਡੇਅਰੀ ਫਾਰਮ ਦਾ ਕੰਮ ਹੈਗਾ।
ਹਾਂ, ਦੋ ਹੀ ਤਿਆਰ
ਉਹ ਦੇਖ ਸਕਦੇ ਸਾਹਮਣੇ ਵਹਿੜਾਂ ਖੜੀਆਂ, ਦੋ ਤਿਆਰ ਸੀਗੀਆਂ, ਜਿਨ੍ਹਾਂ ਵਿੱਚੋਂ ਦੋ ਹੀ ਸੇਲ ਕਰਨੀਆਂ ਹਜੇ, ਬਾਕੀ ਗਾਈਆਂ ਕੱਚੀਆਂ, ਠਹਿਰ ਕੇ ਸੇਲ ਕਰਨਗੇ। ਤੇ ਬਈ ਜੇ ਕਿੰਨੇ ਤੋਂ ਕਿੰਨੇ ਤੱਕ ਦੁੱਧ ਐਵਰੇਜ ਵਾਲੀਆਂ ਮਿਲ ਜਾਂਦੀਆਂ ਤੇ ਰੇਟ ਕੀ ਕੀ?
ਦੁੱਧ ਵੀਹ ਲੀਟਰ ਦਾ ਹੀ ਸਟਾਰਟਿੰਗ ਮੰਨ ਲਾ ਪੰਦਰਾਂ ਤੋਂ ਲੈ ਲਾ, ਜਿਹੜੀ ਤੁਹਾਡੀ ਉਹ ਡਿਮਾਂਡ ਆ ਉਹ ਹੀ ਮਿਲੂਗੀ।
ਅੱਛਾ, ਮੰਨ ਕੇ ਚਲੋ ਪੰਦਰਾਂ ਲੀਟਰ ਤੋਂ ਸਟਾਰਟਿੰਗ, ਮੰਨ ਕੇ ਚਲੋ ਪੰਦਰਾਂ ਤੋਂ ਤੀਹ ਲੀਟਰ ਵਾਲੀ ਗਾਂ ਇਹਨਾਂ ਕੋਲੋਂ ਅਵੇਲੇਬਲ ਮਿਲ ਜੂ। ਰੇਟ ਕੀ ਹੋਣਗੇ ਵੀਰ?
ਰੇਟ ਇਹਦਾ ਪਚਾਸੀ ਪਚਾਸੀ ਹਜ਼ਾਰ ਰੁਪਏ।
ਇਹਨਾਂ ਦਾ ਪਚਾਸੀ ਪਚਾਸੀ ਹਜ਼ਾਰ।
ਹਾਂ ਹਾਂ, ਉੱਪਰ ਵਾਲੀਆਂ ਵੀ ਲੈ ਲੈਂਦੇ।
ਉੱਪਰ ਵਾਲੀਆਂ ਵੀ ਗਾਈਆਂ ਖਰੀਦ ਲੈਂਦੇ ਆ? ਠੀਕ ਹੋ ਜੀ, ਤੇ ਚਲਾ ਕੇ ਦਿਖਾਓ ਜੀ ਪਹਿਲੀ ਨੰਬਰ ਵਾਲੀ ਗਾਂ ਤੁਹਾਡੀ। ਦੇਖ ਸਕਦੇ ਹੋ ਥਣ ਥੁਣ ਸੁਨੱਖੀ ਕਿੰਨੀ ਵਹਿੜ ਹੈਗੀ, ਡੱਬੀ ਕਾਲੀ ਆ, ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਵੱਛੀ ਕਿਸੇ ਨੇ ਸਾਂਭੀ ਨਹੀਂ, ਥੋੜ੍ਹੀ ਜਿਹੀ ਲਿੱਸੀ ਹੈਗੀ, ਥਣ ਥੁਣ ਸੋਹਣਾ ਸੀ ਤੇ ਕਰਮ ਵਾਲੀ ਨੇ, ਨਹੀਂ ਤਾਂ ਜੇ ਕਿਤੇ ਸਾਂਭੀ ਹੁੰਦੀ ਤੁਹਾਨੂੰ ਵੀ ਪਤਾ ਵੀ ਇਹੋ ਜਿਹੀਆਂ ਵਹਿੜਾਂ ਤੇ ਕਿੰਨੇ ਕਿੰਨੇ ਲੋਕੀ ਡੇਢ ਡੇਢ ਦੋ ਦੋ ਲੱਖ ਰੁਪਈਆ ਮੰਗਦੇ ਹੈਗੇ। ਤੇ ਕੁਆਲਿਟੀ ਚੈੱਕ ਕਰੋ, ਦੁੱਧ ਹੁਣ ਵੀ ਵਹਿੜ ਅਠਾਰਾਂ ਉੱਨੀ ਕਿਲੋ ਅਠਾਰਾਂ ਕਿਲੋ ਦੁੱਧ ਪਾਊਗੀ, ਕੁਆਲਿਟੀ ਹੈਗੀ।
ਆਰਾਮ ਨਾਲ ਦੇਣਾ ਪੋਲੇ ਹੱਥ ਨਾਲ, ਕੁਆਲਿਟੀ ਬਰੀਡ ਹੈ ਕਿਹੜਾ।
ਹਜੇ ਦਿਨ ਲੈਂਦੀ ਆ, ਬਾਈ ਕਹਿੰਦਾ ਹਫਤਾ ਤੋਂ ਦਸ ਦਿਨ ਹਫਤਾ ਲੈ ਸਕਦੀ ਹੈਗੀ। ਤਿਆਰੀ ਹੁਣ ਵੀ ਚੰਗੀ ਹੈਗੀ। ਬਾਕੀ ਤੁਸੀਂ ਜਿਹਨੇ ਪਰਖਣ ਵਾਲੇ ਨੂੰ ਹਰੇਕ ਨੂੰ ਪਤਾ ਹੀ ਹੁੰਦਾ ਹੈਗਾ, ਨੌਲੇਜ ਹੁੰਦੀ ਹੈਗੀ ਕਿੰਨੇ ਕੁ ਵਾਲੀ ਹੈ ਕਿੰਨੇ ਕੁ ਨਹੀਂ ਵਾਲੀ। ਬਾਕੀ ਦੀ ਸਾਰੀ ਤੁਸੀਂ ਜਿਹੜੀ ਵੀ ਆਪਣੀ ਚੰਗੀ ਮਾੜੀ ਦੇਖ ਕੇ ਪਰਖ ਕੇ ਇਹਨਾਂ ਤੋਂ ਖਰੀਦ ਸਕਦੇ ਹੋ। ਆਪਾਂ ਇਹਨਾਂ ਦਾ ਨੰਬਰ ਸ਼ੇਅਰ ਕਰ ਦਾਂਗੇ ਤੁਹਾਡੇ ਕੋਲੋਂ। ਤੇ ਇਹ ਕਿੰਨੇ ਦੀ ਲਈ ਜਾਵਾਂ ਯਸ ਨੂੰ ਜੀ?
ਪਚਾਸੀ ਦੀ ਹੋਣੀ ਹੈ ਜੀ, ਛੋੜ ਹੋ ਗਈ ਵਿੱਚੋਂ।
ਪਚਾਸੀ ਹਜ਼ਾਰ ਚ ਛੋੜ। ਦੂਜੇ ਨੰਬਰ ਵਾਲੀ ਚਲਾ ਕੇ ਦਿਖਾਓ ਜੀ। ਇਹਦਾ ਕੀ ਰੇਟ ਹੈ ਜੀ, ਕਿੰਨਵਾਂ ਸੂਆ ਤੇ ਕੀ?
ਇਹ ਵੀ ਪਚਾਸੀ ਹੈ, ਦੂਜਾ ਸੂਆ ਪਹਿਲਾ। ਬਸ ਛੋੜ ਹੀ ਹੋਣੀ ਹੈ, ਇਹਦੇ ਚ ਵੀ ਛੋੜ, ਉਹਦੇ ਚ ਵੀ ਛੋੜ।
ਠੀਕ ਹੈ ਜੀ, ਇਹ ਦੂਜਾ ਇਹਦੇ 'ਚ ਵੀ ਛੋੜ ਹੋਣੀ, ਬਾਈ ਕਹਿੰਦਾ ਉਹਦੇ 'ਚ ਵੀ ਛੋੜ। ਕੁਆਲਿਟੀ ਵੈੜ ਦੀ ਇਹਦੀ ਵੀ ਦੇਖੋ ਕਿੰਨੀ ਸੁਨੱਖੀ, ਸਾਫ਼ ਮੂੰਹ, ਛੋਟਾ ਜਿਹਾ ਮੂੰਹ ਹੈਗਾ, ਥਣ ਥੁਣ ਪੂਰਾ ਸਾਫ਼ ਹੈਗਾ, ਕੱਦ ਵਜਨ ਵਾਲੀ ਆ, ਵੇਲ ਵਾਲੀ ਲੰਮੀ ਹੈਗੀ, ਥੱਲੋਂ ਵੀ ਸਾਫ਼ ਆ। ਦਿਨ ਇਹ ਵੀ ਆ ਹਫ਼ਤਾ ਦਸ ਦਿਨ ਲਊਗੀ। ਕੁਆਲਿਟੀ ਇਹਦੀ ਵੀ ਤੁਹਾਡੇ ਸਾਹਮਣੇ ਹੈਗੀ, ਵੇਲ ਵੂਲ ਬਹੁਤ ਲੰਮੀ ਹੈਗੀ ਵੈੜ ਦੀ, ਦੁੱਧ ਇਹ ਵੀ ਅਠਾਰਾਂ ਵੀਹ ਕਿਲੋ ਪਾਊਗੀ। ਤੇ ਰੇਟ ਇਹਦਾ ਵੀ ਪਚਾਸੀ ਹਜ਼ਾਰ 'ਚੋਂ ਛੋੜ ਹੀ ਹੋਣੀ ਹੈ। ਬਾਈ ਕਹਿੰਦਾ ਰੇਟ ਕਰਨ ਨੂੰ ਭਲਾ ਮੈਥੋਂ ਲੱਖ ਕਰਵਾ ਲਓ, ਭਲਾ ਨੱਬੇ ਕਰਵਾ ਲਓ, ਦੇਣੀ ਜਿੰਨੇ ਦੀ ਹੈ, ਕਹਿੰਦਾ ਪਚਾਸੀ ਹਜ਼ਾਰ 'ਚੋਂ ਛੋੜ ਹੀ ਹੈਗੀ। ਤੇ ਥਣ ਥੁਣੀ ਦਾ ਵੀ ਪੂਰਾ ਗੈਪ ਤੇ ਲੱਗਿਆ, ਹਜੇ ਹਫ਼ਤਾ ਦਸ ਦਿਨ ਲਊਗੀ।
ਹਫਤਾ ਇਹਦਾ ਵੀ ਦਸ ਦਿਨ ਪਏ ਆ।
ਸੀਲ ਠੰਡੀਆਂ, ਹੱਥੀ ਚਵਾਈ ਵਾਲੀ ਵਹਿੜ ਹੈਗੀ, ਥਣ ਥੁਣ ਪੂਰਾ ਗੈਪ ਤੇ ਲੱਗਿਆ ਹੋਇਆ, ਕੁਆਲਿਟੀ ਤੁਹਾਡੇ ਸਾਹਮਣੇ ਹੈ। ਤੇ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦਿਓ।
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ ਜੀ, ਚੁਰਾਨਵੇਂ ਛੇ ਸੌ ਛਿਆਲੀ ਛੱਤੀ ਪੰਜ ਸੌ ਤਿਹੱਤਰ।
ਚੁਰਾਨਵੇਂ ਤੇ ਐਡਰੈਸ ਜੀ?
ਐਡਰੈਸ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਬਰਗਾੜੀ ਤੋਂ ਦੋ ਕਿਲੋਮੀਟਰ ਬਾਅਦ।
ਠੀਕ ਠੀਕ ਹੋਈ। YouTube ਤੇ ਸਿੱਧਾ ਹੋ ਗਿਆ, ਦੇਖੀ ਅਪਲੋਡ ਕਿ ਨਹੀਂ।